ਨਮਸਕਾਰ ਦੋਸਤੋ। ਦੋਸਤੋ, ਅੱਜ ਅਸੀਂ ਆਏ ਹੋਏ ਸੀ ਇੱਧਰ ਸੈਰ ਕਰਨ ਤੇ ਸਾਨੂੰ ਕਈਆਂ ਨੇ ਦੱਸਿਆ ਸੀਗਾ ਕੈਂਟ ਰੋਡ ਦੇ ਉੱਤੇ ਜਦੋਂ ਆਪਾਂ ਭੁੱਚੋ ਤੋਂ ਜਿਹੜਾ ਬਾਈਪਾਸ ਨਿਕਲ ਰਿਹਾ ਕੈਂਟ ਰੋਡ ਕੋਲੋਂ, ਜਿਹੜਾ ਇੱਧਰ ਨੂੰ ਜਾਂਦਾ ਹੈ ਡੱਬਵਾਲੀ ਨੂੰ ਤੇ ਮਾਨਸਾ ਨੂੰ ਜਾਊਗਾ, ਉਸ ਰੋਡ ਦੇ ਕਿਨਾਰੇ ਕਿਨਾਰੇ ਤੇ ਉਸ ਰੋਡ ਦੇ ਕਿਨਾਰੇ ਕਿਨਾਰੇ ਤੇ ਇੱਕ ਸੈਰ ਕਰਨ ਵਾਸਤੇ ਬੜਾ ਵਧੀਆ ਇਹਨਾਂ ਨੇ ਟਰੈਕ ਬਣਾਇਆ ਹੈ। ਇਹ ਟਰੈਕ ਦੀ ਜਿਹੜੀ ਲੰਬਾਈ ਹੈ ਅਪਰੋਕਸੀਮੇਟਲੀ ਮੇਰੇ ਹਿਸਾਬ ਨਾਲ ਦੋ ਤੋਂ ਤਿੰਨ ਕਿਲੋਮੀਟਰ ਹੋਊਗੀ। ਔਰ ਆਸੇ-ਪਾਸੇ ਇਹਨਾਂ ਨੇ ਜਿਹੜੇ ਹੈਗੇ ਆ ਨਿੰਮ ਦੇ ਦਰਖਤ ਲਾਏ ਹੈ ਤਾਂ ਕਿ ਜਿਹੜੀ ਆਕਸੀਜਨ ਹੈ ਜਿਹੜੀ ਆਪਾਂ ਨੂੰ ਮਿਲਦੀ ਰਹੇ ਔਰ ਵਾਤਾਵਰਨ ਨੂੰ ਵੀ ਜਿਹੜਾ ਇਹ ਬੜਾ ਸ਼ੁੱਧ ਰੱਖਦੇ ਆ ਨਿੰਮ ਜਿਹੜੇ। ਔਰ ਇਹਨਾਂ ਨੇ ਦੇਖੋ ਇੱਧਰਲੇ ਪਾਸੇ ਆ ਸਾਰਾ ਫੈਂਸਿੰਗ ਕੀਤੀ ਹੋਈ ਹੈ ਬਾਂਸ ਦੀ, ਬੈਂਬੂ ਬੋਲਦੇ ਆ ਜਿਹਨੂੰ ਆਪਾਂ। ਬੜੀ ਮਤਲਬ ਕਿ ਵਧੀਆ ਲੱਗਦਾ ਹੈ ਔਰ ਬਿਲਕੁਲ ਜਿਵੇਂ ਆਪਾਂ ਛਾਂ 'ਚ ਚੱਲਦੇ ਹੁੰਦੇ ਹਾਂ, ਇਸ ਤਰ੍ਹਾਂ ਮਾਹੌਲ ਹੈ। ਤਾਂ ਇਸ ਕਰਕੇ ਦੋਸਤੋ, ਸਵੇਰ ਦੇ ਟਾਈਮ ਤੇ ਤੁਸੀਂ ਜ਼ਰੂਰ ਇੱਥੇ ਸੈਰ ਕਰਨ ਆਓ। ਮੈਨੂੰ ਤਾਂ ਯਾਰ ਇਹ ਜੋਗਰ ਪਾਰਕ ਤੋਂ ਵੀ ਵਧੀਆ ਲੱਗਿਆ ਜਿਹੜਾ ਇਹ ਪ੍ਰੋਜੈਕਟ ਬਣਾਇਆ ਬਠਿੰਡਾ ਦੀ ਮਿਊਨਿਸਪਲ ਕਾਰਪੋਰੇਸ਼ਨ ਨੇ। ਤੇ ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਮੈਂ ਦਿਖਾ ਰਿਹਾ ਇੱਧਰਲੇ ਪਾਸੇ ਜਿਹੜਾ ਜ਼ੂਮ ਕਰਕੇ ਦਿਖਾਉਣਾ ਵੀ ਉਹ ਹਲੇ ਬਣੀ ਜਾਂਦਾ ਟਰੈਕ ਤੇ ਬਾਕੀ ਇਹ ਜਿਹੜਾ ਲਗਭਗ ਨੱਬੇ ਪਰਸੈਂਟ ਕੰਪਲੀਟ ਹੋ ਚੁੱਕਿਆ। ਵਿਚਾਲੇ ਇਹਨਾਂ ਨੇ ਘਾਹ ਲਾਉਣਾ, ਸਾਈਡਾਂ ਤੇ ਵੀ ਘਾਹ ਲਾਉਣਾ। ਸੋ ਇੱਥੇ ਜ਼ਰੂਰ ਆਓ ਸੈਰ ਕਰਨ, ਜੋ ਕਿ ਬਹੁਤ ਵਧੀਆ ਬਣਿਆ ਹੋਇਆ ਹੈ। Thank you.